ਤੁਸੀਂ ਜੁੜ ਚੁੱਕੇ ਹੋ ਇਸ ਵਕਤ ਮਨੂ ਰੋੜਾ ਦੇ ਨਾਲ ਫਗਵਾੜਾ ਪ੍ਰਾਈਮ ਟਾਈਮ ਟੀਵੀ ਮੰਚ ਦੇ ਉੱਪਰ ਸਾਰੇ ਵਿਊਅਰਸ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਮਨੂ ਰੋੜਾ ਦੀ ਤਰਫ ਤੋਂ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਖੜ ਜੀ ਵੱਲੋਂ ਭਾਜਪਾ ਦੇ ਮੁਖ ਦਫ਼ਤਰ ਚੰਡੀਗੜ੍ਹ ਵਿਖੇ ਪ੍ਰੈਸ ਵਾਰਤਾ ਕੀਤੀ ਗਈ ਦੇਖੋ ਲਾਈਵ ਤਸਵੀਰਾਂ अच्छा ये वीडियो बनाया है वीडियो प्ले कर दो तो, उसके बाद about this एंजेलिस का बुकलेट है एक बार डिस्ट्रीब्यूट भी करते तो सारे चैनल्स हैं एंजेलिस बुकलेट है इस बुकलेट के अंदर काश काश तो ता लेखा जो कह कह है प्रजामंत्र तो है उधर नार्थ जोड़ा ही वीडियो है फिर मैं सारी सोशल मीडिया टीम ने बनाया है � है कि हर वर्ग हो खुशहाल इसलिए भाजपा है हर हाल किसान किसान मोदी जी ने प्रधानमंत्री किसान सम्मान निधि सॉइल हेल्थ कार्ड किसान क्रेडिट कार्ड न देश के दे, किसान के विकास में हर संभव कोशिश की उतने ही साढ़ा संकल्प है सेहत पंजाब तहत पोषण अभियान प्रधानमंत्री जन औषधि परियोजना आयुष्मान योजना नाम पंजाब में किया जाए ਸਰਬ ਗ੍ਰਾਮੀ ਵਿਕਾਸ ਨਾਲ ਸ਼ਕਤੀਸ਼ਾਲੀ ਹੁੰਦਾ ਭਾਰਤ ਜਿਸ ਦੇ ਲਈ ਮਹਾਤਮਾ ਗਾਂਧੀ ਰਾਸ਼ਟਰੀ ਗ੍ਰਾਮੀ ਯੋਜਨਾ ਪ੍ਰਧਾਨ ਮੰਤਰੀ ਗ੍ਰਾਮ ਸਰਵ ਜੀਵ ਹਰ ਇੱਕ ਨਾਟ ਜਨ ਦੀਨ ਦੇ ਉਪਾਧਿਆ ਗ੍ਰਾਮੀ ਕਸ਼ਾਲੀ ਯੋਜਨਾ ਸੁਭਾਗੇ ਯੋਜਨਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਦੇਸ਼ ਦੇ ਹਰ ਵਿਅਕਤੀ ਨੂੰ ਮਿਲੇ ਲਾਭ ਭਾਸ਼ਕਾ ਦਾ ਮਤਲਬ ਸਨਮਾਨ ਦੀ ਗਣ ਹੈ ਜੇ ਤੱਕ ਜਨਤਾ ਨੂੰ ਪ੍ਰਧਾਨ ਮੰਤਰੀ ਜਨਤਨ ਯੋਜਨਾ अटल पेंशन योजना उज्ज्वला योजना प्रधानमंत्री मुद्रा योजना प्रधानमंत्री स्वनिधि राष्ट्रीय सामाजिक सहायता योजना प्रधानमंत्री सुरक्षा मातृत्व अभियान प्रधानमंत्री कौशल विकास योजना प्रधानमंत्री श्रम योगी मानधन प्रधानमंत्री रोजगार जनरेशन प्रोग्राम राही भारतवासियों को मिल रहा सम्मान साढ़े टीचे समृद्ध भारत तहत उद्योगिक विकास लिये एमरजेंसी क्रेडिट लाइन गारंटी स्कीम प्रोडक्शन लिंक्ड इंसेंटिव स्कीम ना तोरल ओपनिंग में गया है 5 5% की छूट है सफाई की सम्मान ऐसे नहीं मोदी जी ने देश स्वच्छता भारत के अभियान जितने भी स्वच्छ भारत मिशन शहरी स्वच्छ भारत मिशन पैनोराही बनाए गए पखाने देश को मजबूत बनाने के मकसद था रेलवे इंफ्रास्ट्रक्चर प्रोजेक्ट अमृत पार्क स्टेशन स्कीम भारत हमारा राष्ट्रीय इंफ्रास्ट्रक्चर पािलाई प्रोग्राम ना देश का किताब जा रहा है आधुनिकता और एक गति लेकर ताकि पंजाब करे प्रगति पंजाब में होवे विकास यही भाजपा का ਬਾਤ ਸਾਥਿਓ ਤੇ ਮੈਂ ਇਸ ਗੱਲ ਦੀ ਮਾਫੀ ਚਾਹੂੰਗਾ ਵੀ ਅੱਜ ਇਤਵਾਰ ਦੇ ਦਿਨ ਤੁਹਾਨੂੰ ਸਾਰਿਆਂ ਨੂੰ ਸਵੇਰੇ ਸਵੇਰੇ ਤਕਲੀਫ ਦਿੱਤੀ ਹੈ ਪਰ ਬੜਾ ਜ਼ਰੂਰੀ ਸੀਗਾ ਹੋ ਸਕਦਾ ਹੈ ਬਹੁਤ ਸਾਰੇ ਸਾਥੀ ਇਸ ਕੰਨੀ ਜਿਆਦਾ ਸੀਰੀਅਸਲੈਸ ਸੀਰੀਅਸਨੈਸ ਨਾ ਦਿਖਾਣ ਕਿਉਂਕਿ ਇਲੈਕਸ਼ਨ ਦੇ ਦੌਰਾਨ ਇੱਕ ਮਾਹੌਲ ਹੈ ਜਾਂ ਬਣ ਗਿਆ ਆਪਸ ਵਿੱਚ ਇੱਕ ਦੂਜੇ ਦੇ ਉੱਤੇ ਚਿਕੜ ਸਿੱਟਣ ਦਾ ਕੰਮ ਇੱਕ ਦੂਜਿਆਂ ਨੂੰ ਨੀਵੇਂ ਦਿਖਾਣ ਦਾ ਜਿਹੜਾ ਇੱਕ ਪ੍ਰੋਸੈਸ ਚੱਲਿਆ ਹੈ ਤੇ ਉਹਦੇ ਉੱਤੇ ਜਦੋਂ ਦਾ ਇਲੈਕਸ਼ਨ ਅਨਾਉਂਸ ਹੋਇਆ ਹੈ ਉਹਦੇ ਨਾਲ ਨਾਲ ਕਿਸਾਨੀ ਅੰਦੋਲਨ ਜਿਹੜੇ ਦੇ ਨਾਮ ਤੇ ਰੇਲਵੇ ਸਟੇਸ਼ਨ ਤੇ ਸੜਕਾਂ ਦੇ ਉੱਤੇ ਪ੍ਰਦਰਸ਼ਨ ਚੱਲ ਰਹੇ ਹੈ ਉਹ ਸਾਰੇ ਇਸ ਪ੍ਰੋਸੈਸ ਦੇ ਦੌਰਾਨ ਪੰਜਾਬ ਦੇ ਮੁੱਦੇ ਨਹੀਂ ਚੱਕੇ ਜਾ ਰਹੇ ਪੰਜਾਬ ਦੀ ਡਿਵੈਲਪਮੈਂਟ ਜਿਹੜੀ ਹੈ ਜਿਹਦੇ ਵਾਸਤੇ ਮੈਂ ਸਮਝਦਾ ਵੀ ਕਿਸੇ ਵੀ ਇਲੈਕਸ਼ਨ ਦਾ ਮੇਨ ਮੰਤਵ ਹੁੰਦਾ ਵੀ ਉਹਦੇ ਵਿੱਚ ਆਮ ਪਬਲਿਕ ਦਾ ਦੇਸ਼ ਦਾ ਤੇ ਆਪਣੇ ਸੂਬੇ ਦਾ ਫਾਇਦਾ ਕੀ ਹੈ ਕਿਸੇ ਦਾ ਪਛੋਕੜ ਕੀ ਹੈ ਕੈਂਡੀਡੇਟ ਜਾਂ ਪਾਰਟੀ ਨੇ ਇਲਾਕੇ ਵਾਸਤੇ ਪੰਜਾਬ ਵਾਸਤੇ ਕੀਤਾ ਕੀ ਹੈ ਉਹ ਸਾਰੀਆਂ ਗੱਲਾਂ ਗੌਣ ਹੋ ਗਈਆਂ ਇਹਦੇ ਵਿੱਚ ਕਿਤੇ ਰੁਲ ਗਈਆਂ ਤੇ ਲੋਕ ਦੂਜੇ ਪਾਸੇ ਹੋਰ ਹੀ ਪਾਸੇ ਕਿਹਦਾ ਕਿਨੇ ਗੜਾ ਫੜ ਲਿਆ ਕਿਨੇ ਕੀ ਕਰਤਾ ਉਹ ਪਾਸੇ ਲੱਗੇ ਇਸ ਕਰਕੇ ਮੈਂ ਕੋਸ਼ਿਸ਼ ਕੀਤੀ ਹੈ ਅੱਜ ਤੁਹਾਡੇ ਨਾਲ ਸਾਂਝੇ ਕਰੀਏ ਉਹ ਕੰਮ ਜਿਹੜੇ 10 ਸਾਲ ਦੇ ਅੰਦਰ ਬੀਜੇਪੀ ਸਰਕਾਰ ਨੇ ਦੇਸ਼ ਦੀ ਤਰੱਕੀ ਵਿਕਸਿਤ ਭਾਰਤ ਵਾਸਤੇ ਕੀਤੇ ਹੈ ਤੇ ਵਿਕਸਿਤ ਭਾਰ ਦੇ ਰਹੀਂ ਵਿਕਸਿਤ ਪੰਜਾਬ ਆ ਸਾਡਾ ਏਜੰਡਾ ਜਿਹੜੀ ਆ ਕਿਤਾਬ ਬੁੱਕਲੇਟ ਆ ਜੇ ਰਿਲੀਜ਼ ਕਰਨ ਲੱਗੇ ਆ ਤੁਹਾਨੂੰ ਸਾਰਿਆਂ ਨੂੰ ਇਹਦਾ ਪ੍ਰਿੰਟ ਫਾਰਮ ਦੇ ਅੰਦਰ ਤੇ ਪੀਡੀਐਫ ਵੀ ਸਾਰਿਆਂ ਨੂੰ ਸਾਥੀਆਂ ਨੂੰ ਅਸੀਂ ਪ੍ਰੋਵਾਈਡ ਕਰਾਂਗੇ ਪਰ ਇੱਕ ਅਗਰ ਰਸਤੇ ਆਪਾਂ ਚਾਕੀ ਮਾਰ ਕੇ ਦੇਖੀਏ ਮੈਂ ਵੀ ਜਿਹੜਾ ਏਜੰਡਾ ਸੀਗਾ ਮੇਨ ਸਰਕਾਰ ਦਾ ਉਹਦੇ ਵਿੱਚ ਲੋਕਾਂ ਵਾਸਤੇ ਵੈਲਫੇਅਰ ਮੋਦੀ ਸਾਹਿਬ ਦੀ ਸਰਕਾਰ ਦੇ ਵਿੱਚ 10 ਸਾਲਾਂ ਚ ਇਹ ਸਾਡਾ ਕੋਸ਼ਿਸ਼ ਸੀ ਵੀ ਦੇਸ਼ ਦੇ ਹਰ ਵਰਗ ਨੂੰ ਕੋਈ ਨਾ ਕੋਈ ਉਹਦਾ ਲਾਭ ਪਹੁੰਚੇ ਚਾਹੇ ਮਕਾਨ ਬਣਾਉਣ ਨੂੰ ਲੈ ਕੇ ਚਾਹੇ ਮਕਾਨ ਦੇ ਅੰਦਰ ਪੀਣ ਦੇ ਪਾਣੀ ਦਾ ਪ੍ਰਬੰਧ ਕਰਾਣਾ ਬਿਜਲੀ ਦਾ ਪ੍ਰਬੰਧ ਕਰਾਣਾ ਟਾਇਲਟਸ ਬਣਵਾਣਾ ਈਵਨ ਟੂ ਦਾ ਐਕਸਟੈਂਟ ਵੀ ਉੱਥੇ ਬਲਬ ਵੀ LED ਦੇ ਜਿਹੜੇ ਪ੍ਰੋਵਾਈਡ ਕੀਤੇ ਗਏ ਆ ਪੱਖੇ ਗਰੀਬਾਂ ਨੂੰ ਪ੍ਰੋਵਾਈਡ ਕਰਾ ਗਏ ਉੱਥੇ ਤਾਂ ਹੀ ਪੂਰਾ ਇੱਕ ਕੰਪੋਜ਼ਿਟ ਕੰਪਲੀਟ ਪਲਾਨ ਲੈ ਕੇ ਜੇ ਇਸ ਉਦੇਸ਼ੇ ਮੰਤਵ ਨਾਲ ਚੱਲਿਓ ਸਾਰੇ ਦੇ ਸਾਰੀ ਡਿਟੇਲ ਮੈਂ ਇਸ ਤੋਂ ਵੀ ਕੁਝ ਤੁਹਾਡੇ ਸਾਹਮਣੇ ਆਂਕੜੇ ਰੱਖੂੰਗਾ ਬਾਕੀ ਤੁਸੀਂ ਵੀ ਗੌਰ ਕਰ ਲਿਓ ਇਸੇ ਤਰ੍ਹਾਂ ਜਿੱਥੇ ਤਾਈ ਫੂਡ ਸਿਕਿਉਰਿਟੀ ਦਾ ਮਸਲਾ ਹੈ ਵੀ ਅੱਜ ਹਰ ਪਿੰਡ-ਪਿੰਡ ਦੇ ਅੰਦਰ ਜਾ ਕੇ ਚਾਹੇ ਇਹਨਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਣਕ ਨੂੰ ਆਟੇ ਦਾ ਰੂਪ ਬਣਾ ਕੇ ਉਸ ਤੇ ਆਪਣੀ ਫੋਟੋ ਲਾ ਕੇ ਵਾਹ ਵਾਹ ਲੈਣ ਦੀ ਗੱਲ ਕੀਤੀ ਹੈ ਪਰ ਅੱਜ ਪੰਜਾਬ ਦੇ ਅੰਦਰ ਜੋ ਫਰੀ ਰਾਸ਼ਨ ਮਿਲ ਰਿਹਾ ਹੈ ਹਰੇਕ ਪਰਿਵਾਰ ਨੂੰ ਲੋਕ ਸਮਝਦੇ ਇਸ ਗੱਲ ਨੂੰ ਕਿ ਭਗਵੰਤ ਮਾਨ ਜੀ ਤਾਂ ਐਵੇਂ ਵਾਹੀ-ਵਾਹੀ ਲੁੱਟਣ ਵਾਸਤੇ ਫੋਟੋ ਲਾ ਰੱਖੀ ਕਰਨਕ ਜਿਹੜੀ ਹੈ ਬੀਜੇਪੀ ਸਰਕਾਰ ਨੇ ਅੱਜ ਵੀ ਨਹੀਂ ਅੱਜ ਵੀ ਨਹੀਂ ਕੱਲੀ ਆਉਣ ਵਾਲੇ 5 ਸਾਲ ਤਾਈਂ ਇਸੇ ਤਰ੍ਹਾਂ ਮਿਲਦੀ ਰਹੂਗੀ ਪ੍ਰਧਾਨ ਮੰਤਰੀ ਗਰੀਬ ਕਲਿਆਣ ਅਨਯੋਜਨਾ ਦੇ ਤਹਿਤ ਜਿਹੜਾ ਦੇ ਰਹੇ ਹੈ ਉਹ ਸਾਰਿਆਂ ਤੋਂ ਕੋਈ ਲੁਕਿਆ ਨਹੀਂ ਆਸ਼ੀਸ਼ਮਾਨ ਭਾਰਤ ਦੇ ਤਹਿਤ ਕਿੰਨੇ ਲੱਖ ਕਾਰਡ ਬਣੇ ਹੈ ਉਹ ਸਾਰੇ ਆંકੜੇ ਮੈਂ ਤੁਹਾਡੇ ਨਾਲ ਸਾਂਝੇ ਕਰੂੰਗਾ ਜਨੋਸ਼ਦਾਲੇ ਬਣਾਏ ਗਏ ਸਭ ਉਹ ਵੀ ਵਾਈ ਵਾਈ ਪੰਜਾਬ ਦੇ ਆਮ ਆਦਮੀ ਪਾਰਟੀ ਦੀ ਸਰਕਾਰ ਲੈਣ ਦੀ ਕੋਸ਼ਿਸ਼ ਕਰ ਰਹੀ ਹੈ ਵੀ ਅਸੀਂ ਮੁਫਤ ਦਵਾਈਆਂ ਜਾਂ ਤੁਹਾਨੂੰ ਸਸਤੀ ਦਵਾਈਆਂ ਦੇ ਰਹੇ ਹਾਂ ਸਾਰੀਆਂ ਜਿਹੜੇ ਕਰੀਬਨ 350 ਦੇ ਕਰੀਬ ਜਨੋਸ਼ਦਾਲੇ ਬਣੇ ਐ ਉਹ ਸਾਰੇ ਸੈਂਟਰਲ ਗਵਰਨਮੈਂਟ ਨੇ ਇੱਥੇ ਬਣਾਏ ਐ ਸਰਕਾਰ ਨੇ ਇਹ ਪੰਜਾਬ ਸਰਕਾਰ ਨੇ ਚੱਕ ਕੇ ਆਪਣੇ ਹਸਪੀਟਲ 'ਚ ਉਹਨਾਂ ਨੂੰ ਬਣਾ ਕੇ ਲੋਕਾਂ ਨੂੰ ਦਰਸ਼ਾ ਰਹੇ ਵੀ ਅਸੀਂ ਦੇ ਰਹੇ ਆ ਉਹ ਪੈਸਾ ਵੀ ਭਾਜੀਪੀ ਸਰਕਾਰ ਤੋਂ ਨਹੀਂ ਆ ਰਿਹਾ ਪੋਸ਼ਨ ਅਭਿਆਨ ਜਿਹੜੇ ਗਰੀਬ ਪਰਿਵਾਰ ਹੈ ਮੈਲਨਿਊਟ੍ਰੀਸ਼ਨ ਨੂੰ ਖਤਮ ਕਰਨ ਵਾਸਤੇ ਜਿਹੜੇ ਬੱਚੇ ਨਵਜ ਇਸ਼ੂ ਹੈ ਉਹਨਾਂ ਵਾਸਤੇ ਉਹਨਾਂ ਦੀ ਗਰਭਵਤੀ ਮਹਿਲਾਵਾਂ ਵਾਸਤੇ ਪ੍ਰੀ ਐਂਡ ਐਂਟੀਨੇਟਲ ਜਿਹੜੇ ਉਹਨਾਂ ਦੇ ਹੈਗਾ ਉਹਦੇ ਵਾਸਤੇ ਉਹਨਾਂ ਦੀ ਮਾਂ ਬੱਚੇ ਵਾਸਤੇ ਉਹਨਾਂ ਦੀ ਸਿਹਤ ਦਾ ਧਿਆਨ ਕਰਕੇ ਕੀਤਾ ਗਿਆ ਆਰਥਿਕ ਫਾਈਨੈਂਸ਼ੀਅਲ ਸਿਕਿਉਰਿਟੀ ਨੂੰ ਲੈ ਕੇ ਜੌਬ ਮਨਰੇਗਾ ਦੇ ਅੰਦਰ ਕਿੰਨਾ ਪੈਸਾ ਪਿਛਲੇ 10 ਸਾਲ ਦੇ ਅੰਦਰ ਇੱਥੇ ਪੰਜਾਬ ਦੇ ਅੰਦਰ ਹੈ ਉਹ ਸਾਰੇ ਆંકડા ਮੈਂ ਤੁਹਾਡੇ ਨਾਲ ਸਾਂਝੇ ਕਰੂੰਗਾ ਸਕਿੱਲ ਡਵੈਲਪਮੈਂਟ ਪੈਨਸ਼ਨ ਛੋਟੇ ਵਪਾਰ ਦੇ ਵਾਸਤੇ ਕੀ ਕੀਤਾ ਗਿਆ ਉਹ ਸਾਰੇ ਦੇ ਸਾਰੇ ਹਰੇਕ ਪੱਖ ਜਿਹੜੇ ਹੈ ਕਿਸਾਨਾਂ ਦੀ ਸਨਮਾਨ ਨਿਧੀ ਕੇਐਸਸੀ ਕਾਰਡ ਸੋਇਲ ਹੈਲਥ ਕਾਰਡ ਮੇਰੇ ਕਹਿਣ ਦਾ ਭਾਵ ਹੈ ਵੀ ਲਾਸਟ ਮੈਨ ਸਟੈਂਡਿੰਗ ਇਨ ਦ ਲਾਈਨ ਜਿਹੜਾ ਬੰਦਾ ਹੈ ਨਾ ਅਖੀਰ ਚ ਗਰੀਬ ਖੜਾ ਜਿਹਨੂੰ ਸਾਰਿਆਂ ਨੇ ਪਿੱਛੜ ਕੇ ਛੱਡਤਾ ਵੀ ਤੂੰ ਇੱਥੇ ਖੜ ਕਿਉਂਕਿ ਤੇਰੀ ਜਾਤ ਤੇਰੀ ਗਰੀਬੀ ਜਾਂ ਤੇਰੇ ਕਿਹੜੇ ਧਰਮ ਜਾਂ ਕਿਥੇ ਕਿਹੜੇ ਖਿੱਤੇ ਨਾਲ ਜੁੜਿਆ ਜਿਹਨੂੰ ਪਾਸੇ ਕਰਕੇ ਛੱਡਦਾ ਉਹਦੇ ਤਾਂ ਹੀ ਵੀ ਬੀਜੇਪੀ ਸਰਕਾਰ ਨੇ ਸਭ ਤੋਂ ਪਹਿਲਾਂ ਉਹਦੇ ਤਾਂ ਹੀ ਇਹ ਸਹਾਇਤਾ ਪਹੁੰਚਾਈ ਇਹਦੇ ਕਰਕੇ ਤੁਹਾਡੇ ਸਾਹਮਣੇ ਆ ਜਿਹੜੀ ਹੁਣ ਵੀਡੀਓ ਦਿਖਾਈ ਗਈ ਹੈ ਕਿਸਾਨ ਸਨਮਾਨ ਨਿਧੀ ਦੇ ਤਹਿਤ 4758 ਕਰੋੜ ਰੁਪਏ ਹੁਣ ਤਾਂ ਹੀ ਆਇਆ ਹੈ ਸਭ 4758 ਕਰੋੜ ਰੁਪਿਆ ਉਹਦੇ ਵਿੱਚ ਉਹ ਪੈਸੇ ਮੈਂ ਨਹੀਂ ਗਿਣ ਰਿਹਾ ਜਿਹੜੇ ਆਣੇ ਚਾਹੀਦੇ ਸੀਗੇ ਕਰੀਬਨ 15 ਲੱਖ ਕਿਸਾਨ ਹੈ ਵਾਝੇ ਹੈ ਇਸ ਕਰਕੇ ਕਿਉਂਕਿ ਭਗਵੰਤ ਮਾਨ ਜੀ ਨੂੰ ਖਤਰਾ ਵੀ ਜਿਉਂ ਉਹਨਾਂ ਨੂੰ ਪੈਸੇ ਮਿਲ ਗਏ ਤੇ ਉਹਨਾਂ ਨੇ ਬੀਜੇਪੀ ਦੀ ਗੱਲ ਕਰਨੀ ਹੈ ਇਹਨਾਂ ਦੀ ਗੱਲ ਭੁੱਲ ਜਾਣਗੇ ਨਾ ਹੀ ਕਿਸੇ ਕਿਸਾਨ ਯੂਨੀਅਨ ਨੇ ਕਿਸਾਨ ਜੱਥੇਬੰਦੀ ਨੇ ਨਾ ਹੀ ਕਿਸੇ ਸਰਕਾਰ ਨੇ ਉਹਨਾਂ ਦਾ ਕੋਈ ਨਾ ਕੋਈ ਸਵਾਰਿਆ ਕਿਉਂਕਿ ਇਹ ਕਹਿੰਦੇ ਸੀ ਵੀ ਅਸੀਂ ਉਹ ਸਾਡੇ ਹੋਮ ਡਿਲੀਵਰੀ ਐ ਸਰਵਿਸਿਜ਼ ਦੀ ਉਹ ਸਰਵਿਸਿਜ਼ ਦੇ ਤਹਿਤ ਕੇਵਾਈਸੀ ਨਹੀਂ ਕਰਵਾਈ ਗਈ 900 ਕਰੋੜ ਰੁਪਇਆ ਸਾਲ ਦਾ ਇਹਦੇ ਚ ਜੁੜਨਾ ਸੀਗਾ 15 ਲੱਖ ਲੋਕਾਂ ਨੂੰ ਜਿਹੜਾ ਇਹਦੇ ਵਿੱਚ ਮਿਲਣਾ ਚਾਹੀਦਾ ਸੀਗਾ ਉਹ ਨਹੀਂ ਮਿਲ ਰਿਹਾ 6000 ਰੁਪਿਆ ਸਾਲਾਨਾ 900 ਕਰੋੜ ਰੁਪਿਆ ਤੁਸੀਂ ਦੇਖ ਲਓ ਪਿਛਲੇ 5-4 ਸਾਲਾਂ ਦਾ ਜੋੜ ਕੇ ਦੇਖ ਲਓ 19 ਤੋਂ ਲੈ ਕੇ ਹੁਣ ਤਾਈਂ ਦਾ ਤੇ ਅਗਰ 3600 ਕਰੋੜ ਰੁਪਏ ਤੋਂ ਲੈ ਕੇ 4000 ਕਰੋੜ ਰੁਪਿਆ ਇਹਦੇ ਵਿੱਚ ਹੋਰ ਐਡ ਹੋਣਾ ਸੀ ਜਿਹੜਾ ਕਿਸਾਨਾਂ ਨੂੰ ਮਿਲਣਾ ਸੀਗਾ ਪਰ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਦੀ ਨਲਾਇਕੀ ਦੀ ਵਜੇ ਨਾਲ ਅਜਾ ਨਹੀਂ ਮਿਲਿਆ ਕਿਸਾਨ ਕ੍ਰੈਡਿਟ ਕਾਰਡ ਦੇ ਤਹਿਤ ਪਿਛਲੇ 10 ਸਾਲਾਂ ਦੇ ਅੰਦਰ 56500 56754 ਕਰੋੜ ਰੁਪਏ ਕਿਸਾਨਾਂ ਨੂੰ ਜਿਹੜਾ ਫਸਲੀ ਇਹਨਾਂ ਵਾਸਤੇ ਕਰਜ਼ਾ ਜਿਹੜਾ ਮਿਲਦਾ ਉਹ ਉਹਦੇ ਵਿੱਚ ਕੇ ਸੀ ਸੀ ਕਿਸਾਨ ਕ੍ਰੈਡਿਟ ਕਾਰਡ ਦਿੱਤਾ ਹੈ ਤਾਂ ਉਹਨਾਂ ਨੂੰ ਮਿਲਿਆ ਕਿਸ ਐਨ ਐਚ ਐਮ ਨੈਸ਼ਨਲ ਹੈਲਥ ਮਿਸ਼ਨ ਦੇ ਤਹਿਤ ਪੰਜਾਬ ਨੂੰ 400 4173 .27 ਕਰੋੜ ਰੁਪਈਆ ਉਹ ਦਿੱਤੇ ਗਏ ਐ ਮੈਂ ਸਾਰੇ ਆંકੜੇ ਤੁਹਾਨੂੰ ਦੇ ਦੂੰਗਾ ਸਭ ਸਾਰੇ ਆંકੜੇ ਤੁਹਾਨੂੰ ਰਿਟਰਨ ਚ ਦੇਾਂਗੇ ਤਾਂ ਕਿ ਕਿਤੇ ਨਾ ਕਿਤੇ ਕੋਈ ਓਸ਼ੇ ਨਾ ਹੋ ਜੇ ਪੋਸ਼ਣ ਬਿਹਾਨ ਦੇ ਤਹਿਤ 247 ਕਰੋੜ ਰੁਪਏ ਪ੍ਰਧਾਨ ਮੰਤਰੀ ਭਾਰਤੀ ਜਨ ਓਸ਼ਦੀ ਆ ਜਿਹੜੀ ਐ ਸਸਤੀ ਜਿਹੜੀ ਦਵਾਈਆਂ ਉਹਦੇ ਤਹਿਤ 343 ਸੈਂਟਰ ਖੋਲੇ ਗਏ ਐ ਜਿੱਥੇ ਸਸਤੀ ਦਵਾਈ ਬੇਸਿਕ ਰੇਟ ਤੇ ਮਿਲਦੀ ਐ ਨਾ ਕਿ ਉਹਦੇ ਚ ਕੋਈ ਨਾ ਕੋਈ ਠੱਗੀ ਐ ਟਾਂਕਾ ਗਰੀਬ ਦੇ ਨਾਲ ਲੱਗੇ ਆਯੁਸ਼ਮਾਨ ਭਾਰਤ ਦੇ ਤਹਿਤ 86 ਲੱਖ ਸਭ ਗਿਣਨੇ ਪਏ ਅੰਕੜੇ 86 ਲੱਖ 94500 61 ਲਾਭਪਾਤਰੀ ਹੈ ਜਿਨ੍ਹਾਂ ਨੂੰ ਇਹਦਾ ਬੈਨੀਫਿਟ ਮਿਲਿਆ ਹੈ 10 ਸਾਲਾਂ ਦੇ ਅੰਦਰ ਛੋਟੀ ਸੰਖਿਆ ਹੈ ਨਹੀਂ ਸਾਬ 5 ਲੱਖ ਤਾਈ ਦਾ ਜਿਹੜਾ ਇਲਾਜ ਹੈ ਉਹਦਾ ਫਾਇਦਾ 86 ਲੱਖ ਕਰੀਬਨ 87 ਹੋਗੇ ਜੀ 8694500 61 ਮਨਰੇਗਾ ਦੇ ਤਹਿਤ ਮਨਰੇਗਾ ਦੇ ਤਹਿਤ 7197 ਕਰੋੜ ਰੁਪਏ ਹੁਣ ਤਾਈਂ ਪੰਜਾਬ ਦੇ ਅੰਦਰ ਗਰੀਬਾਂ ਨੂੰ ਜਿਹੜੇ ਪਿੰਡਾਂ 'ਚ ਅੰਦਰ ਮਨਰੇਗਾ ਦਾ ਜਿਨ੍ਹਾਂ ਨੂੰ ਲਾਭ ਮਿਲ ਰਿਹਾ ਹੈ ਪਿੰਡੂ ਸੜਕਾਂ ਜਿਹਦੇ ਵਾਸਤੇ ਭਗਵੰਦ ਮਾਨ ਜੀ ਰੋਜ਼ ਕਹਿੰਦੇ ਮੈਂ ਸੜਕਾਂ ਕਿੱਥੋਂ ਤੁਹਾਨੂੰ ਸਹੀ ਕਰਵਾ ਕੇ ਦੇ ਆ ਮੇਰੇ ਕੋਲ ਤਾਂ ਪੈਸੇ ਹੈ ਨਹੀਂ ਉਹ ਕੇਂਦਰ ਸਰਕਾਰ ਨੇ 4249 ਰੁਪਏ ਜਿਹੜੇ ਐ ਇਹਦੇ ਤੇ ਲਾਏ ਐ ਜਲ ਜੀਵਨ ਮਿਸ਼ਨ ਅੱਜ ਤੁਸੀਂ ਪਿੰਡਾਂ 'ਚ ਜਾ ਕੇ ਦੇਖੋਗੇ ਥਾਂ ਥਾਂ ਨਵੇਂ ਵਾਟਰ ਵਰਕਸ ਬਣ ਰਹੇ ਕਿਉਂਕਿ ਪੁਰਾਣੀਆਂ ਡਿਗੀਆਂ ਜਿਹੜੀਆਂ ਬਣੀਆਂ ਸੀ ਯਾ ਕਿਤੇ ਹੈ ਹੀ ਨਹੀਂ ਸੀ ਵਾਟਰ ਵਰਕਸ ਉਹ ਜਿਹੜਾ ਉਹਦੇ ਤਹਿਤ 5129 ਕਰੋੜ ਰੁਪਏ ਪੰਜਾਬ ਨੂੰ ਇਹਦੇ ਵਿੱਚ ਮਿਲੇ ਹੈ ਸਕਿੱਲ ਡਿਵੈਲਪਮੈਂਟ ਦੇ ਜਿਹੜੀ ਸਕੀਮ ਹੈ ਦੀਨदयाल उपाध्याय ਗ੍ਰਾਮੀਨ ਰੂਰਲ ਜਿਹੜੀ ਹੈ ਸਕਿੱਲ ਡਿਵੈਲਪਮੈਂਟ ਦੇ ਹੈ ਉਹਦੇ ਤਹਿਤ ਹੁਣ 39084 ਲੋਕਾਂ ਨੂੰ ਆਹ ਟ੍ਰੇਨਿੰਗ ਦਿੱਤੀ ਹੈ ਜਿਹਦੇ ਚੋਂ 38000 ਨੂੰ ਉਹਨਾਂ ਨੂੰ ਕਿਤੇ ਨਾ ਕਿਤੇ ਉਹਨਾਂ ਨੂੰ এমਪਲੋਇਮੈਂਟ ਉਹਦੇ ਉਹਨਾਂ ਨੂੰ ਮਿਲੀ ਗਈ ਹੈ ਸੁਭਾਗਿਆ ਯੋਜਨਾ ਪੰਜਾਬ ਦੇ ਪਿੰਡੂ ਖੇਤਰਾਂ ਵਾਸਤੇ ਘਰਾਂ ਨੂੰ 100% ਦੀ ਬਿਜਲੀ ਦੇਣ ਵਾਸਤੇ 303447 ਨੂੰ ਮਿਲੀ ਹੈ ਪਿੰਡਾਂ ਦੇ ਅੰਦਰ ਮਕਾਨ ਬਣਵਾਉਣ ਦੀ ਗੱਲ ਕਰੀਏ ਸਭ ਪਿੰਡਾਂ ਦੇ ਅੰਦਰ 35451 ਮਕਾਨ ਬਣਾਏ ਗਏ ਸ਼ਹਿਰਾਂ ਦੇ ਅੰਦਰ 76192 ਮਕਾਨ ਬਣਾਏ ਗਏ ਸ਼ਹਿਰਾਂ ਦੇ ਉੱਤੇ 1825 ਕਰੋੜ ਰੁਪਏ ਲਗਾ ਕੇ 66192 ਮਕਾਨ ਜਿਹੜੇ ਹੈ ਉਹ ਬਣਾਏ ਗਏ ਹੈ ਜੰਦਨ ਯੋਜਨਾ ਜਿਹਦੇ ਤਹਿਤ ਸਾਰਿਆਂ ਦੇ ਖਾਤੇ ਖੁਲਾ ਕੇ ਉਹਨਾਂ ਨੂੰ ਉਸ ਉਸ ਕਿਸਮ ਦੀ 1 ਲੱਖ ਤੋਂ ਲੈ ਕੇ 2 ਲੱਖ ਤਾਈਂ ਦੀ ਐਕਸੀਡੈਂਟਲ ਇੰਸ਼ੋਰੈਂਸ ਮਿਲਦੀ ਹੈ ਉਹਨਾਂ ਨੂੰ ਆਪਣੇ ਕੰਮ ਕਰਨ ਵਾਸਤੇ ਲੋ ਇੰਟਰਸਟ ਦੇ ਉੱਤੇ ਲੋਨ ਮਿਲਦੇ ਹੈ ਆ ਸਾਰੇ ਉਹ ਜੁਲਾ ਯੋਜਨਾ ਦੇ ਵਿੱਚ ਪੈਸੇ ਜਿਹੜੇ ਲਗਾਏ ਗਏ ਹੈ ਐਮਰਜੈਂਸੀ ਕ੍ਰੈਡਿਟ ਲਾਈਨ ਦੇ ਤਹਿਤ ਵਪਾਰੀਆਂ ਨੂੰ ਜਿਹੜਾ ਉਹਦੇ ਵਿੱਚ ਗਾਰੰਟੀ ਦੇ ਤਹਿਤ 8398 ਕਰੋੜ ਰੁਪਏ ਜਿਹੜੇ ਸਨਤਕਾਰ ਹੈ ਉਹ ਆਪਣੇ ਉਥੋਂ ਐਮਰਜੈਂਸੀ ਕ੍ਰੈਡਿਟ ਲੈ ਸਕਦੇ ਐ ਪ੍ਰੋਡਕਸ਼ਨ ਲਿੰਕਡ ਇਨਸੈਂਟਿਵ ਤਾਂ ਕਿ ਉਹ ਜਿੰਨਾ ਜ਼ਿਆਦਾ ਪ੍ਰੋਡਿਊਸ ਕਰਨਗੇ ਜਿੰਨਾ ਜ਼ਿਆਦਾ ਉਤਪਾਦਨ ਹੋਊਗਾ ਉਹਨੂੰ ਕਰਨ ਵਾਸਤੇ ਐਨਕਰੇਜ ਕਰਨ ਵਾਸਤੇ 10683 ਕਰੋੜ ਰੁਪਏ ਪੰਜਾਬ ਸਰਕਾਰ ਦੇ ਰਾਹੀਂ ਪੰਜਾਬ ਨੂੰ ਦਿੱਤੇ ਐ ਕੇਂਦਰ ਸਰਕਾਰ ਨੇ ਬੀਜੇਪੀ ਸਰਕਾਰ ਨੇ ਦਿੱਤਾ ਹੈ ਸਵਛ ਜਿਹੜਾ ਬਾਤ ਮਿਸ਼ਨ ਹੈ ਸਵਛਤਾ ਮਿਸ਼ਨ ਇੱਕ ਬਹੁਤ ਵੱਡਾ ਏਜੰਡਾ ਸੀਗਾ ਬੀਜੇਪੀ ਸਰਕਾਰ ਦਾ ਜਿਹਦੇ ਤੇ ਪਿੰਡਾਂ ਚ ਟਾਇਲਟਸ ਕਰਾਂ ਦੇ ਨਾਲ ਗਰੀਬਾਂ ਦੇ ਘਰੇ ਟਾਇਲਟਸ ਬਣਾਏ ਗਏ ਹੈ ਉਹ ਉਹਨਾਂ ਦੀ ਗਿਣਤੀ ਹੈ 555848 ਇੱਥੇ ਜਿਹੜੇ ਹੈ ਟਾਇਲਟਸ ਹੋਰ ਬਣਾਏ ਗਏ ਹੈ ਪ੍ਰਾਈਵੇਟ ਲੈਟ੍ਰਿਨ ਜਿਹੜੀ ਹੈ ਉਹ ਤਾਂ तकरीबन 1 ਲੱਖ ਦੇ ਕਰੀਬ ਬਣਾਏ ਗਏ ਹੈ ਰੇਲਵੇ 인ਫਰਾਸਟ੍ਰਕਚਰ ਨੂੰ ਲੈ ਕੇ ਵੀ ਹਰੇਕ ਮੈਂ ਕਹਿੰਦਾ ਵੀ ਹਰੇਕ ਵਰਗ ਦੇ ਅੰਦਰ ਜਿਹੜੇ ਹੈ ਰੇਲਵੇ ਦੇ ਅੰਦਰ ਜਿੱਥੇ ਇਲੈਕਟ੍ਰੀਫਿਕੇਸ਼ਨ ਤੇ ਡਬਲ ਰੇਲਵੇ ਟਰੈਕਸ ਦੀ ਜਿਹੜੀ ਹੈ ਉਹਦੇ ਤਹਿਤ ਬਹੁਤ ਇਹਦੇ ਚ ਕਰੀਬਨ 13000 ਕਰੋੜ ਰੁਪਏ 13227 ਕਰੋੜ ਰੁਪਏ ਪੰਜਾਬ ਵਾਸਤੇ ਰੱਖੇ ਗਏ ਮੈਂ ਨੈਸ਼ਨਲ ਫਿਗਰਸ ਨਹੀਂ ਬੋਲ ਰਿਹਾ ਇਹ ਜਿਹੜੀ ਇਨਵੈਸਟਮੈਂਟ ਪੰਜਾਬ ਦੇ ਅੰਦਰ ਹੋਈ ਹੈ ਬੀਜੇਪੀ ਇਸ 10 ਸਾਲ ਦੇ ਅੰਦਰ 13227 ਕਰੋੜ ਰੁਪਏ ਇਹਦੇ علاوہ ਜਿਹੜੇ ਹੈ ਤੀ ਰੇਲਵੇ ਸਟੇਸ਼ਨ ਹੈ ਜਿਨ੍ਹਾਂ 'ਚ ਹਜ਼ਾਰਾਂ ਕਰੋੜ ਰੁਪਿਆ ਲਗਾ ਕੇ ਕੱਲੇ ਅਮਰਸਰ ਸਾਹਿਬ ਦੇ ਅੰਦਰ 800 ਕਰੋੜ ਰੁਪਏ ਦੇ ਨਾਲ ਉਹ ਜਿਹੜਾ ਰੇਲਵੇ ਸਟੇਸ਼ਨ ਹੈ ਐਬਸੋਲਿਊਟ ਮਾਡਰਨ ਜਿਹੜਾ ਉਸ ਗੁਰੂ ਨਗਰੀ ਦੇ ਮੁਤਾਬਕ ਉਹਨਾਂ ਦੇ ਉਸ ਰਤਬੇ ਦੇ ਮੁਤਾਬਕ ਜਿਸ ਸਰਦਾਰ ਨਾਲ ਲੋਕ ਆਂਦੇ ਆ ਉਹਨੂੰ ਮਦੇ ਨਜ਼ਰ ਰੱਖਦੇ 800 ਕਰੋੜ ਰੁਪਏ ਨਾਲ ਉਸ ਰੇਲਵੇ ਸਟੇਸ਼ਨ ਦਾ ਮਾਡਰਨਾਈਜੇਸ਼ਨ ਕੀਤਾ ਜਾ ਰਹੀ ਹੈ ਲੁਧਿਆਣੇ ਦੇ ਅੰਦਰ 528 ਕਰੋੜ ਰੁਪਏ ਸਾਹਿਬ ਹਰੇਕ ਵਰਗ ਦਾ ਧਿਆਨ ਰੱਖਿਆ ਗਿਆ ਹੈ ਛੋਟੇ ਤੋਂ ਛੋਟਾ ਸਟੇਸ਼ਨ ਤੀ ਰੇਲਵੇ ਸਟੇਸ਼ਨ ਹੈ ਜਿਦੇ ਚ ਸਾਡ ਅਬੋਰ ਇਹ ਤੋਂ ਚੱਲੂ ਹੈ ਅਬੋਰ ਅਮਰਸਰ ਅਨੰਦਪੁਰ ਸਾਹਿਬ ਤੋਂ ਲੈ ਕੇ ਪਠਾਨਕੋਟ ਸਿਟੀ ਪਟਿਆਲਾ ਫਗਵਾੜਾ ਫਿਲੌਰ ਰੂਪਨਗਰ ਸੰਗਰੂਰ ਮੁਹਾਲੀ ਸਰੰਧ ਹਰੇਕ ਮਤਲਬ ਰੇਲਵੇ ਸਟੇਸ਼ਨ ਦੇ ਅੰਦਰ ਕਪੂਰਥਲਾ ਕੋਚ ਫੈਕਟਰੀ ਦੇ ਅੰਦਰ ਜਿਹੜੇ ਉਹਨਾਂ ਨਵੇਂ ਬਣ ਰਹੇ ਹੈ ਕੋਚ ਜਿ ਬਣ ਰਹੇ ਹੈ ਉਹਦੇ ਵਾਸਤੇ 10118 ਕਰੋੜ ਰੁਪਏ ਉੱਥੇ ਵੀ ਇਨਵੈਸਟਮੈਂਟ ਕੀਤੀ ਗਈ ਹੈ ਇਸ ਆ ਆ ਜਿਹੜੇ ਸਾਰੇ ਫੈਕਟਸ ਹੈ ਇਹਨਾਂ ਨੂੰ ਇਹਦੇ ਵਿੱਚ ਜੇ ਮੈਂ ਏਮਜ਼ ਦਾ ਨਹੀਂ ਗਿਣਵਾਇਆ ਜਨਰਲ ਜਿਹੜੀ ਐਨ ਐਚ ਐਮ ਦਾ ਇੱਕ ਪ੍ਰੋਜੈਕਟ ਇੱਕ ਪਾਸੇ ਰਹਿ ਗਿਆ ਜਿਹੜਾ ਸੰਗਰੂਰ ਦੇ ਅੰਦਰ ਫਿਰੋਜ਼ਪੁਰ ਦੇ ਅੰਦਰ ਪੀ ਜੀਏ ਸੈਟਲਾਈਟ ਸੈਂਟਰ ਬਣ ਰਿਹਾ ਹੈ ਏਮਜ਼ ਬਣ ਰਿਹਾ ਹੈ ਇਸ ਕਰਕੇ ਮੇਰੇ ਕਹਿਣ ਦਾ ਭਾਵ ਹੈ ਵੀ ਬੀ ਜੀ ਪੀ ਸਰਕਾਰ ਦਾ ਅਜੰਡਾ ਡਿਵੈਲਪਮੈਂਟ ਉਹਦੇ ਵਿੱਚ ਆ ਨਹੀਂ ਦੇਖਿਆ ਗਿਆ ਟਰੂ ਜਿਹੜਾ ਕੋਆਪਰੇਟਿਵ ਫੈਡਰਲਿਜ਼ਮ ਦਾ ਜੋ ਕਨਸੈਪਟ ਹੈ ਉਹਦੇ ਵਿੱਚ ਆ ਨਹੀਂ ਦੇਖਿਆ ਗਿਆ ਵੀ ਭਾਜੀ ਦੀ ਸਰਕਾਰ ਪੰਜਾਬ 'ਚ ਹੈ ਜਾਂ ਨਹੀਂ ਚਾਹੇ ਕਹਿਣ ਨੂੰ ਅਜ ਭਗਵੰਤ ਮਾਨ ਜੀ ਆਪਣੀਆਂ ਕਮਜ਼ੋਰੀਆਂ ਨੂੰ ਲੁਕਾਉਣ ਵਾਸਤੇ ਕਹਿ ਦਿੰਦੇ ਆ ਸਾਨੂੰ 5000 ਕਰੋੜ ਰੁਪਏ ਨਹੀਂ ਮਿਲਿਆ ਪਰ ਭਗਵੰਤ ਮਾਨ ਜੀ ਉੱਥੇ ਆ ਨਹੀਂ ਦੱਸਦਾ ਵੀ ਕਿਉਂ ਰੁਕਿਆ ਪਿਆ ਲਰਨਿੰਗ ਕਮਿਸ਼ਨ 'ਚ ਆ ਆਪ ਨਹੀਂ ਗਏ ਭਗਵੰਤ ਮਾਨ ਜੀ ਆਪਣਾ ਕੇਸ ਲੈ ਕੇ ਸੁਪਰੀਮ ਕੋਰਟ ਜਾਣਾ ਬਿਹਤਰ ਸਮਝਿਆ ਉੱਥੇ ਭਗਵੰਤ ਮਾਨ ਜੀ ਆ ਨਹੀਂ ਪੰਜਾਬ ਦੇ ਲੋਕਾਂ ਨੂੰ ਦੱਸ ਰਹੇ ਵੀ ਜਿਹੜਾ 8000 ਕਰੋੜ ਰੁਪਏ ਕੇਂਦਰ ਨੇ ਹੋਰ ਦੇ ਰੱਖਿਆ ਉਹ ਕਿਉਂ ਅਜ ਤਈ ਬਿਨਾ ਅਨਯੂਟਾਈਲਾਈਜ਼ ਪਿਆ ਉਹਦਾ ਕੋਈ ਜਵਾਬ ਨਹੀਂ ਭਗਵੰਤ ਮਾਨਜੀ ਕੋਟ ਕਿਉਂ ਗਏ ਸੁਪਰੀਮ ਕੋਰਟ ਚ ਕਿਉਂ ਨਹੀਂ ਗਏ ਪਲੈਨਿੰਗ ਕਮਿਸ਼ਨ ਚ ਗਏ ਉਹਦਾ ਕੋਈ ਜਵਾਬ ਨਹੀਂ ਜਿਹੜੇ ਪੈਸੇ ਖਰਾਬੇ ਦੇ ਆਏ 180 ਕਰੋੜ ਰੁਪਏ ਉਹਦੇ ਵਿੱਚ ਇਹਨਾਂ ਨੇ ਆਪਣੇ ਜਿਹੜੇ ਪੈਸੇ ਪਾਣੇ ਸੀ ਉਹਦਾ ਕੋਈ ਇਹਨਾਂ ਦਾ ਹਿਸਾਬ ਨਹੀਂ ਸਭ ਟੋਟਲ ਡਾਇਵਰਟ ਕਰਨ ਵਾਸਤੇ ਆਪਣੇ ਉਤੋਂ ਆਪਣੀ ਕਮਜ਼ੋਰੀਆਂ ਨੂੰ ਛਪਾਉਣ ਵਾਸਤੇ ਅੱਜ ਬੀਜੇਪੀ ਦੇ ਉੱਤੇ ਆ ਇਲਜ਼ਾਮ ਲਾਏ ਜਾ ਰਹੇ ਜੀ ਪੰਜਾਬ ਦੇ ਨਾਲ ਵਿਤਕਰਾ ਹੋ ਰਿਹਾ ਹੈ ਇਸ ਮਿੱਥ ਨੂੰ ਇਸ ਭ੍ਰੰਤੀ ਨੂੰ ਦੂਰ ਕਰਨ ਵਾਸਤੇ ਆ ਬੁੱਕਲੇਟ ਜਿਹੜੀ ਅੱਜ ਬਣਾਈ ਗਈ ਹੈ ਅੱਜ ਦੇ ਦਿਨ ਤੁਹਾਨੂੰ ਤਕਲੀਫ ਦਿੱਤੀ ਹੈ ਤਾਂ ਕਿ ਇਹ ਲੋਕਾਂ ਤਾਈਂ ਪਹੁੰਚ ਸਕੇ ਸਚਾਈ ਸਚਾਈ ਛੁਪ ਨਹੀਂ ਸਕਦੀ ਸਾਹਿਬ ਇਹਨਾਂ ਦੇ ਝੂਠੇ ਜਿਹੜੇ ਆ ਲਾਰੇ ਲਾਈ ਜਾਂਦੇ ਐ ਜੋ ਇਹਨਾਂ ਨੇ ਆਪਣਾ ਇੱਕ ਅਡੰਬਰ ਕ੍ਰੀਏਟ ਕੀਤਾ ਉਸ ਤੋਂ ਇਸ ਸਚਾਈ ਦੀ ਲਾਈਟ ਲੋਕਾਂ ਤਾਈਂ ਪਹੁੰਚੇ ਸਾਡਾ ਪ੍ਰਯਾਸ ਹੈ ਗਰੀਬ ਤੋਂ ਗਰੀਬ ਆਖਰੀ ਬੰਦਾ ਲਾਸਟ ਮੈਨ ਇਨ ਦਾ ਲਾਈਨ ਉਹਦੇ ਤਾਈਂ ਆ ਬੈਨੀਫਿਟ ਪਹੁੰਚਣ ਪੰਜਾਬ ਤਰੱਕੀ ਕਰੇ ਤੇ ਐਸੇ ਉਮੀਦ ਨਾਲ ਲੋਕਾਂ ਕੋਲ ਆ ਰੱਖ ਰਹੇ ਆ ਵੀ ਅਗਰ ਪੰਜਾਬ ਦੀ ਤਰੱਕੀ ਕਰਾਣੀ ਹੈ ਤੇ ਇੱਕ ਨਿਰਪੱਖ ਸਰਕਾਰ ਬੀਜੇਪੀ ਦੀ ਜਿਹਦਾ ਹਰੇਕ ਵਰਗ ਕੰਨੀ ਸੁਹਿਰਦ ਤਰੀਕੇ ਨਾਲ ਦੇਖ ਰਹੀ ਹੈ ਤੇ ਖਾਸ ਤੌਰ ਤੇ ਪ੍ਰਧਾਨ ਮੰਤਰੀ ਜੀ ਦਾ ਜਿਹੜਾ ਪੰਜਾਬ ਦੇ ਨਾਲ ਲਗਾਅ ਹੈ ਉਹਦੇ ਤਹਿਤ ਇਹਨਾਂ ਦੀ ਸਾਰੀ ਇਹ ਕੋਝੀਆਂ ਚਾਲਾਂ ਨੂੰ ਇੱਕ ਪਾਸੇ ਅਣਦੇਖਾ ਕਰਕੇ ਬੀਜਪ ਇੱਕ ਨੂੰ ਬੀਜ ਪੰਜਾਬ ਵਾਸਤੇ ਬਿਨਾ ਕਿਸੇ ਹਿਚਕਿਚਾੜ ਦੇ ਪੈਸੇ ਜਿਹੜੇ ਆ ਰਹੇ ਆ ਉਹਦਾ ਦੁਰਵਰਤੋਂ ਹੋ ਰਹੀ ਹੈ ਇਸਤੇਮਾਲ ਨਹੀਂ ਹੋ ਰਿਹਾ ਪਰ ਸਾਡੀ ਕੋਸ਼ਿਸ਼ ਹੈ ਹਰੇਕ ਨੂੰ ਇਹਦਾ ਫਾਇਦਾ ਮਿਲੇ ਧੰਨਵਾਦ ਸਾਥੀਓ ਇਹ ਸਾਰਿਆਂ ਨੂੰ ਕਾਪੀ ਵੀ ਪ੍ਰੋਵਾਈਡ ਕਰਵਾ ਦਿੰਨੇ ਆ ਦੀ ਤੇ ਪੀਡੀਐਫ ਫਾਈਲ ਵੀ ਸਾਰਿਆਂ ਨੂੰ ਪਲੀਜ਼ ਤਾਂ ਕਿ ਏਜੰਸੀਸ ਤੀ ਪਹੁੰਚਣਾ ਸਾਰੇ ਲੋਕਾਂ ਤਾਈਂ ਆ ਪਹੁੰਚਣਾ ਬਹੁਤ ਜ਼ਰੂਰੀ ਹੈ ਧੰਨਵਾਦ ਸਾਥੀਓ ਜੀ ਪ੍ਰਾਈਮ ਮਿਨਿਸਟਰ ਸਾਹਿਬ ਦਾ ਜਿਹੜਾ ਦੌਰੇ ਦਾ ਇਨਫੋਰਮੇਸ਼ਨ ਆਈ ਹੈ 23 ਤਰੀਕ ਨੂੰ ਪਟਿਆਲੇ ਰੈਲੀ ਕਰਨਗੇ 24 ਤਰੀਕ ਨੂੰ ਮਾਨਯੋਗ ਪ੍ਰਧਾਨ ਮੰਤਰੀ ਗੁਰਦਾਸਪੁਰ ਪਹਿਲਾਂ ਤੇ ਉਹਦੇ ਬਾਅਦ ਜਲੰਧਰ ਦੀ ਰੈਲੀ ਦਾ ਪ੍ਰੋਗਰਾਮ ਉਹਨਾਂ ਦਾ ਹੈਗਾ ਟਾਈਮਿੰਗਸ ਐਗਜੈਕਟ ਕਿੱਥੇ ਜਿਹੜਾ ਦੱਸ ਰਹੇ ਪਟਿਆਲਾ ਲੋਕ ਸਭਾ ਕੰਸਟੀਚੁਐਂਸੀ ਦੀ ਗੱਲ ਕਰ ਰਹੇ ਗੁਰਦਾਸਪੁਰ ਲੋਕ ਸਭਾ ਕੰਸਟੀਚੁਐਂਸੀ ਜਲੰਧਰ ਲੋਕ ਸਭਾ ਕਿੱਥੇ ਪਾਰਟਿਕੂਲਰ ਰੈਲੀ ਹੋਊਗੀ ਉਹ ਅੱਜ ਡਿਸਾਈਡ ਕਰਕੇ ਉਹ ਵੀ ਸਾਰਿਆਂ ਨੂੰ ਇਨਫਾਰਮ ਕਰ ਦਿੱਤਾ ਜਾਊਗਾ ਸੋ थैंक यू ਦੇਖੋ ਸਭ ਮੈਂ ਸਮਝਦਾ ਆ ਕਿਸਾਨਾਂ ਦੇ ਮੁੱਦੇ ਵੀ ਮੈਂ ਦੱਸ ਰਿਹਾ ਕਿਸਾਨ ਜਿਹੜੇ ਐ ਕਿਸਾਨ ਗਾਰੰਟੀ ਮੰਗ ਰਹੇ ਗਾਰੰਟੀ ਦਾਣਾ ਦਾਣਾ ਐਮਐਸਪੀ ਤੇ ਚੱਕਿਆ ਜਾ ਰਹੇ ਸਭ ਆਮਦਨ ਡਬਲ ਕਰਨ ਦੀ ਗੱਲ ਸੀਗੀ ਜਿਹੜਾ ਇਨਕਾ ਪਰਚੇਜ਼ ਹੋਈ ਹੈ ਟੋਟਲ ਮੈਂ ਦੱਸਿਆ ਵੀ 10 ਸਾਲ ਪਹਿਲਾਂ 32000 ਕਰੋੜ ਦੀ ਸੀਗੀ ਹੁਣ 70000 ਕਰੋੜ ਤੋਂ ਅੱਗੇ ਨਿਕਲ ਚੁੱਕੀ ਐ ਉਹ ਸਾਰੀਆਂ ਡਿਮਾਂਡਸ ਹੋ ਗਈਆਂ ਪਰ ਫਿਰ ਉੱਥੇ ਗੱਲ ਆ ਜਾਂਦੀ ਹੈ ਵੀ ਆਹ ਜਿਹੜੇ ਫੈਸਲੇ ਹੋਣੇ ਆ ਕਿਉਂਕਿ ਉਹਨਾਂ ਨੇ ਹੁਣ ਆਪਣਾ ਏਜੰਡਾ ਹੋਰ ਬ੍ਰਾਡ ਕਰਤਾ ਉਹ ਕਿਤੇ ਡਬਲਯੂਟੀਓ ਦੀ ਗੱਲ ਕਰ ਰਹੇ ਆ ਕਿਤੇ ਮਿਨਿਮਮ ਵੇਜ ਦੀ ਦਿਹਾੜੀ ਦੀ ਗੱਲ ਕਰੀ ਜਾਂਦੇ ਆ ਦਿਹਾੜੀ ਵਾਲੀ ਗੱਲ ਤਾਂ ਪਤਾ ਨਹੀਂ ਕਿਹੜੇ ਕਿਸ ਲੋਕਾਂ ਨੇ ਉਹਨਾਂ ਨੂੰ ਰਾਹ ਪਾਤਾ ਉਹ ਤਾਂ ਸਟੇਟ ਸਬਜੈਕਟ ਹੈ ਇਹ ਚੈੱਕ ਕਰਨੀ ਚਾਹੀਦੀ ਸੀ ਪਰ ਉਹ ਇੱਕ ਨੈਰੇਟਿਵ ਕੋ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਉਸ ਤੋਂ ਲੋਕਾਂ ਨੂੰ ਕਿਸਾਨਾਂ ਨੂੰ ਗੁੰਮਰਾਹ ਨਾ ਕਰਨ ਮੁੱਦਿਆਂ ਤੇ ਗੱਲ ਕਰਨ ਪ੍ਰਧਾਨ ਮੰਤਰੀ ਤਾਂ ਪੂਰੀ ਤਰ੍ਹਾਂ ਸਹੁਰਦ ਹੈ ਤਿੰਨ ਸਾਡੇ ਮੰਤਰੀ ਵੀ ਇੱਥੇ ਆ ਕੇ ਗੱਲ ਕਰਕੇ ਗਏ ਐ ਸੋ ਬੀਜੇਪੀ ਕਿਸਾਨਾਂ ਦੇ ਜਾਂ ਹਰ ਵਰਗ ਦੇ ਮੁੱਦਿਆਂ ਨੂੰ ਸੁਲਝਾਉਣ ਦੇ ਵਾਸਤੇ ਹਰ ਸਮਾਂ ਤਤਪਰ ਸੋ ਦੇਖੋ ਵਿਰੋਧ ਕਰਨਾ ਲੋਕਤੰਤਰੀ ਤਰੀਕੇ 'ਚ ਹਰ ਕਿਸੇ ਦਾ ਅਧਿਕਾਰ ਹੈ ਕੋਈ ਕਿਸੇ ਨੂੰ ਨਿਰੋਗਦਾ ਪਰ ਮੈਂ ਫੇਰ ਦੁਹਰਾਉਂਗਾ ਜਿਸ ਤਰ੍ਹਾਂ ਕਿਸਾਨਾਂ ਨੂੰ ਬਦਨਾਮ ਕਰਨ ਦੀ ਕੋਈ ਸਾਜ਼ਿਸ਼ ਕੀਤੀ ਜਾ ਰਹੀ ਹੈ ਜਿਸ ਤਰ੍ਹਾਂ ਬਰਨਾਲੇ ਤੁਸੀਂ ਦੇਖਿਆ ਵੀ ਮੰਡੀ ਦੇ ਅੰਦਰ ਵਪਾਰੀਆਂ ਤੇ ਕਿਸਾਨਾਂ ਦੇ ਵਿੱਚ ਜਿਹੜਾ ਮਸਲਾ ਪੰਜਾਬ ਸਰਕਾਰ ਨਿਪਟਾਉਣਾ ਚਾਹੀਦਾ ਸੀਗਾ ਜਿਹਨਾਂ ਨੂੰ ਅਗਰ ਕਿਸੇ ਇਮੀਗ੍ਰੇਸ਼ਨ ਏਜੰਟ ਦਾ ਲਪੜਾ ਹੈ ਤੋ ਨਿਪਟਾਉਣ ਦੀ ਜ਼ਿੰਮੇਵਾਰੀ ਭਗਵੰਤ ਮਾਨ ਜੀ ਦੀ ਸਰਕਾਰ ਦੀ ਹੈ ਨਲਾਇਕੀ ਵੀ ਉਹਨਾਂ ਦੀ ਹੈ ਜ਼ਿੰਮੇਵਾਰੀ ਵੀ ਉਹਨਾਂ ਦੀ ਹੈ ਆ ਪ੍ਰਦਰਸ਼ਨ ਉੱਥੇ ਹੋਣਾ ਚਾਹੀਦਾ ਸੀ ਨਾ ਕਿ ਵਪਾਰੀਆਂ ਜਾ ਕੇ ਉਹਨਾਂ ਦੇ ਵਪਾਰ ਪਹਿਲਾਂ ਦੇ ਨੁਕਸਾਨ ਪਹੁੰਚਿਆ ਖੜਾ ਪਹਿਲਾਂ ਵੀ ਰੇਲਵੇ ਟਰੈਕਸ ਬੰਦ ਹੋਣ ਕਾਰਨ ਕਰੀਬਨ 69 ਟ੍ਰੇਨ ਜਿਹੜੀਆਂ ਐ ਰੋਜ਼ ਡਾਇਵਰਟ ਇਆ देर ਨਾਲ ਚੱਲ ਰਹੀ ਹੈ ਇਹਦੇ ਕਰਕੇ ਅੱਜ ਨਾ ਤਾਂ ਕੰਟੇਨਰ ਮਿਲ ਰਿਹਾ ਐਕਸਪੋਰਟ ਕਰਨ ਵਾਲਿਆਂ ਨੂੰ ਜਲੰਧਰ ਦਾ ਮਾੜਾ ਹਾਲ ਹੈ ਲੁਧਿਆਣੇ ਦੇ ਇੰਡਸਟਰੀ ਦਾ ਮਾੜਾ ਹਾਲ ਹੈ ਹਰੇਕ ਵਪਾਰੀ ਪਰੇਸ਼ਾਨ ਹੈ ਗਰੀਬ ਲੋਕ ਜਿਹੜਾ ਰੇਲਵੇ ਇਸਤੇਮਾਲ ਕਰਦਾ ਹੈ ਟਰਾਂਸਪੋਰਟ ਵਾਸਤੇ ਆਪਣੇ ਜਾਵਾਜਾਈ ਵਾਸਤੇ ਉਹ ਪਰੇਸ਼ਾਨ ਹੈ ਮੈਂ ਫਿਰ ਬਾਰ-ਬਾਰ ਬੇਨਤੀ ਕਰ ਰਿਹਾ ਹਾਂ ਅਗਰ ਕਿਸਾਨ ਜਥੇਬੰਦੀਆਂ ਦੀ ਕੋਈ ਰਾਜ ਜੋ ਉਹਨਾਂ ਦੀ ਅਗਰ ਵਿਰੋਧ ਹੈਗਾ ਬੀਜੇਪੀ ਨਾਲ ਤਾਂ ਬੀਜੇਪੀ ਦਾ ਵਿਰੋਧ ਕਰਨ ਕਿਸਾਨਾਂ ਨੂੰ ਬਦਨਾਮ ਨਾ ਕਰਨ ਆਮ ਪੰਜਾਬ ਦੇ ਲੋਕਾਂ ਨੂੰ ਤੰਗ ਕਰਨਗੇ ਤੇ ਇਵੈਂਚੁਅਲੀ ਨਾ ਤਾਂ ਕਿਸੇ ਨੇ ਰਾਜੀਵਾਲ ਸਾਹਿਬ ਨੂੰ ਕੁਝ ਕਹਿਣਾ ਨਾ ਹੀ ਕਿਸੇ ਨੇ ਪੰਦੇਰਜੀ ਨੂੰ ਜਾਂ ਡੱਲੇਵਾਲ ਸਾਹਿਬ ਨੂੰ ਕਹਿਣਾ ਬਦਨਾਮ ਹੋਣਗੇ ਕਿਸਾਨ ਹੋਣਗੇ ਤੇ ਦੋ ਫਾੜ ਜਿਹੜੇ ਹੋਣਗੇ ਦੇਖੋ ਉਲਟਾ ਚੋਰ ਕੋਤਵਾਲ ਕੋਡ ਡੰਡੇ ਇਲਜ਼ਾਮ ਲੱਗ ਰਹੇ ਹੈ ਕਹਿੰਦੇ ਬੀਜੇਪੀ ਦੋ ਫਾੜ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਇਲਜ਼ਾਮ ਕੌਣ ਲਾ ਰਿਹਾ ਹੈ ਕਿਸਾਨ ਚਿੱਤੇ ਬੰਦੀਆਂ ਲਾ ਰਿਹਾ ਆਮ ਆਦਮੀ ਪਾਰਟੀ ਲਾ ਰਹੀ ਹੈ ਆਮ ਆਦਮੀ ਪਾਰਟੀ ਜਾ ਰਹੀ ਹੈ ਇਲੈਕਸ਼ਨ ਕਮਿਸ਼ਨ ਕੋਲ ਆਪ ਤੁਸੀਂ ੱਕੇ ਨਾਲ ਉੱਥੇ ਜਾ ਕੇ ਵਪਾਰੀਆਂ ਨਾਲ ਜਿਸ ਕਿਸਮ ਦਾ ਵਿਵਹਾਰ ਕਰ ਰਹੇ ਹੋ ਸਭ ਮੈਂ ਉਹਨਾਂ ਤੋਂ ਬੇਨਤੀ ਕਰੂੰਗਾ ਤੁਸੀਂ ਸਾਡਾ ਵਿਰੋਧ ਕਰ ਲਓ ਪਰ ਇਸ ਤਰ੍ਹਾਂ ਕਿਸਾਨਾਂ ਦੇ ਵਪਾਰੀਆਂ ਦੇ ਵਿਚਾਲੇ ਆ ਦੋ ਫਾੜ ਕਰਨ ਤੋਂ ਗੁਰੇਜ਼ ਕਰੋ ਕੋਈ ਮਾੜੀ ਨਹੀਂ ਇਹ ਰਾਜਨੀਤੀ ਬਾਰ-ਬਾਰ ਕਹੇ ਅੱਜ ਕਹਿ ਰਹੇ ਹੈ ਬਾਰ-ਬਾਰ ਸੁਨੀਲ ਤੇ ਗੁੱਸਾ ਕੱਢੀ ਜਾਂਦੇ ਕੱਢ ਲੈਣ ਪਰ ਉਹ ਸਿਰਫ ਆਪਣੇ ਨਾਮ ਦੇ ਅਗਰ ਗੈਰ ਕੀ ਕਹਿੰਦੇ ਨਾਨ ਪੋਲੀਟੀਕਲ ਨਾਨ ਪੋਲੀਟੀਕਲ ਕਹਿਣਾ ਨਾ ਨਾਨ ਪੋਲੀਟੀਕਲ ਨਹੀਂ ਹੋ ਸਕਦੇ ਸਾਬ ਆ ਨਹੀਂ ਵੀ ਮੇਰਾ ਜਿੱਦਨ ਮਨ ਕੀਤਾ ਮੈਂ ਇਲੈਕਸ਼ਨ ਲੜ ਲਿਆ ਜਿੱਦਨ ਮੈਂ ਉਹ ਦਿਨ ਮੈਂ ਪੋਲੀਟੀਕਲ ਹ ਹੁਣ ਮੈਂ ਨਹੀਂ ਲੜਦਾ ਮੈਂ ਤਾਂ ਆਪ ਨਾਨ ਪੋਲੀਟੀਕਲ ਹਾਂ ਸਾਬ ਮੈਂ ਤਾਂ ਆਪ ਇਲੈਕਸ਼ਨ ਨਹੀਂ ਲੜਦਾ ਮੈਂ ਐਜ਼ ਐਨ ਨਾਨ ਪੋਲੀਟੀਕਲ ਐਜ਼ ਰਾਜੀਵਾਲ ਸਾਹਿਬ ਮੈਂ ਤਾਂ ਕਹੀ ਬੈਠਾ ਮੇਰੇ ਨਾਲ ਤੁਸੀਂ ਮੈਂ ਵੀ ਤੁਹਾਡੇ ਵਰਗਾ ਹੀ ਆ ਆ ਕੋਈ ਰਾਜਨੀਤਿਕ ਕਰੋ ਸਾਹਿਬ ਤੁਹਾਡੇ ਅੰਦਰ ਕਲੀਅਰ ਹੋਣੇ ਚਾਹੀਦੇ ਤੁਸੀਂ ਆ ਨਹੀਂ ਤੁਸੀਂ ਆ ਦੋ ਫਾੜ ਕਰ ਨਹੀਂ ਬੰਦ ਕਰੋ ਸਾਹਿਬ ਅੱਜ ਉਹਨਾਂ ਦੀ ਆਮ ਆਦਮੀ ਪਾਰਟੀ ਆਈ ਥਿੰਕ ਕੈਟ ਇਜ਼ ਆਊਟ ਆਫ ਦ ਬੈਗ ਤਾਂ ਬਿਲੀ ਬਥੇਲੇ ਜੋ ਬਾਹਰ ਆ ਗਈ ਸਾਹਿਬ ਅਸੀਂ ਆ ਹੀ ਕਹਿ ਰਹੇ ਹਾਂ ਵੀ ਭਗਵੰਤ ਮਾਨ ਜੀ ਕੱਲ ਨਾ ਤੇ ਇਲਜ਼ਾਮ ਲਗਾ ਰਹੇ ਸੀ ਵੀ ਇਹ ਤਾਂ ਪੈਸੇ ਲੈ ਕੇ ਕਰਦੇ ਤੇ ਕਿਸੇ ਨੇ ਬੋਲਿਆ ਨਹੀਂ ਸੁਨੀਲ ਜਖੜ ਨੇ ਪਤਾ ਨਹੀਂ ਕੀ ਕਹਿੰਦਾ ਕੋਈ ਕਹਿੰਦਾ ਸਜਣਾ ਨੇ ਫੁੱਲ ਮਾਰਿਆ ਤੇ ਸਾਡੀ ਰੂਹ ਮਰਾ ਤਾਂ ਹੀ ਰੋਈ ਮੈਂ ਤਾਂ ਕੁਝ ਵੀ ਨਹੀਂ ਕੀਤਾ ਮੈਂ ਤਾਂ ਸਿਰਫ ਇਹ ਨਹੀਂ ਕਿਹਾ ਵੀ ਤੁਸੀਂ ਸਾਡਾ ਵਿਰੋਧ ਕਰ ਲਓ ਭਗਵੰਤ ਮਾਨ ਜੀ ਨੇ ਇੱਟ ਮਾਰੀ ਚਲਾ ਕੇ ਕਹਿੰਦਾ ਇਹਦਾ ਸਾਰੇ ਪੈਸੇ ਲੈ ਕੇ ਸੜਕਾ ਰੋਕੀ ਬੈਠੇ ਆਂ ਉਹ ਰੋਕੀ ਬੈਠੇ ਕਿਸੇ ਨੇ ਵਿਰੋਧ ਕੀਤਾ ਸਾਬ ਐਡਾ ਵੈਸੇ ਮੇਰਾ ਲगाव ਹੈ ਐਸੇ ਕਰਕੇ ਇਹਦਾ ਸੱਜਣਾ ਨੇ ਫੁੱਲ ਮਾਰਿਆ ਉਹ ਪੁਰਾਏ ਐ ਪਰ ਅੱਜ ਕੱਲ ਪੁਰਾਏ ਦੇ ੱੱਕੇ ਚੜ ਗਏ ਦੇਖੋ ਸ੍ਰੀਕਿਆਂ ਦੇ ੱੱਕੇ ਚੜੇ ਉਹ ਤਾਂ ਲੜਾਨ ਗਿਆ ਆਪਸ ਵਿੱਚ ਮੇਰੀ ਬੇਨਤੀ ਹੈ ਇਸ ਤੋਂ ਗੁਰੇਜ਼ ਕੀਤਾ ਜਾਵੇ ਸਾਬ ਥੈਂਕ ਯੂ ਤਾਂ ਜੀ ਇਹਨਾਂ ਨੂੰ ਡੋਕਟਰਾਂ ਤੋਂ ਪਹਿਲਾਂ ਖਾਲਿਸਤਾਨੀ ਨਹੀਂ ਨਹੀਂ ਪ੍ਰਧਾਨ ਮੰਤਰੀ ਜੀ ਨਹੀਂ ਦੱਸਿਆ ਦੇਖੋ ਉਹ ਜਦੋਂ ਖਾਲਿਸਤਾਨ ਵਾਲਾ ਮਸਲਾ ਸੀਗਾ ਨਾ 17 ਵਾਲੇ ਇਲੈਕਸ਼ਨ ਦੀ ਗੱਲ ਕਰੋ ਜਿਹੜੇ ਖਾਲਿਸਤਾਨ ਦੇ ਘਰੇ ਜਾ ਕੇ ਰੁਕੇ ਸੀਗੇ ਲੋਕ ਭੁੱਲ ਗਏ ਇਹ ਹੁਣ ਕੇਜਰੀਵਾਲ ਸਾਹਿਬ ਨੇ ਚੰਗਾ ਯਾਦ ਕਰਾਤਾ ਦੇਖੋ ਉਹਨਾਂ ਦੇ ਜਿਹੜੇ ਜੜਾ ਹੈ ਸਾਹਿਬ ਉਹ ਉੱਥੇ ਰਲਦੀਆਂ ਜਿਹੜੇ ਮੋਗੇ ਜਾ ਕੇ ਜਿਹਦੇ ਘਰੇ ਰੁਕੇ ਸੀ ਉਹ ਸਰਟੀਫਾਈਡ ਖਾਲਿਸਤਾਨੀ ਐ ਸਭ ਉੱਥੇ ਉਹ ਖਾਲਿਸਤਾਨ ਦੇ ਮੰਗ ਉੱਥੇ ਅਮਰੀਕਾ ਬੈਠੇ ਕੈਨੇਡਾ ਬੈਠੇ ਕਰੀ ਜਾਂਦੇ ਉਸ ਕਰਕੇ ਇਹਨਾਂ ਨੂੰ ਇਹਨਾਂ ਦਾ ਆਪਣਾ ਪਿਛੋਕੜ ਲੋਕਾਂ 'ਚ ਇਹ ਕਲੀਅਰ ਹੋਏ ਬੜਾ ਜ਼ਰੂਰੀ ਹੈ ਤੇ ਇਹ ਜਿਹੜੇ ਹੁਣ ਇਹ ਬੋਲੀ ਬੋਲਣ ਲੱਗੇ ਅੱਜ ਉਹਨਾਂ ਨੂੰ ਬੜਾ ਜਾਗੇ ਇਲੈਕਸ਼ਨ ਕਮਿਸ਼ਨ ਕੋਲ ਗਏ ਹੈ ਇਸ ਬੇਸਿਕਲੀ ਲਾਅ ਐਂਡ ਆਰਡਰ ਪ੍ਰੋਬਲਮ ਕੇਜਰੀਵਾਲ ਸਾਹਿਬ ਤੋਂ ਸੰਭਲ ਨਹੀਂ ਰਿਹਾ ਆ ਮੋਗੇ ਵਾਲੀ ਸਿਚੁਏਸ਼ਨ ਅਗਰ ਕੰਟਰੋਲ ਨਹੀਂ ਕੀਤੀ ਗਈ ਕੱਲਾ ਕਹਿਣਗੇ ਬੀਜੇਪੀ ਕਰਵਾ ਰਹੀ ਹੈ ਜ਼ਿੰਮੇਵਾਰੀ ਭਗਵੰਤ ਮਾਨ ਜੀ ਦੀ ਹੈ ਜੀ ਸਰ ਬਾਦ ਕਹਿਣਾ ਤਾਂ ਗਿਆਨ ਆਇਆ ਕਿਤੇ ਹਿਮਾਚਲ ਦੀ ਤਰ੍ਹਾਂ ਕਿਹ ਪੰਜਾਬੀਆਂ ਖਿਲਾਫ ਹਨੂਸ ਦਾਣਾ ਚੈਦਾ ਪੰਜਾਬ ਵਿੱਚ ਇਹ ਕਰ 15 20 ਸਾਲ ਇਦਾਂ ਹੀ ਚੱਲਦਾ ਰਿਹਾ ਤਾਂ ਪੰਜਾਬ ਦੇ ਜਿਹੜੇ ਪੰਜਾਬੀ ਦੇ ਔਖਾ ਦਾ ਹੋ ਜਾਊਗਾ। ਔਰ ਮਾਨੂੰ ਇਹ ਵੀ ਕਿਹਾ ਕਿ ਕਾਨੂੰਨ ਬਣੇ ਕਿ ਗੈਰ ਪੰਜਾਬੀ ਵੋਟਰ ਨਾ ਬਣ ਸਕਣ ਤੇ ਕਾਨੂੰਨ ਬਣੇ ਕਿ ਇਹ ਕੋ ਕੀ ਕਹਿ ਰਿਹਾ ਖੈਰਾ ਸਾਹਿਬ ਪਰ ਖੈਰਾ ਸਾਹਿਬ ਨੂੰ ਸਭ ਤੋਂ ਪਹਿਲਾਂ ਜਾ ਕੇ ਦੋਨਾਂ ਨੂੰ ਖੈਰਾ ਸਾਹਿਬ ਨੂੰ ਤੇ ਮੀਤ heer ਜੀ ਨੂੰ ਉੱਥੇ ਜਾਣਾ ਚਾਹੀਦਾ ਬਰਨਾਲੇ ਇਲੈਕਸ਼ਨ ਲੜ ਰਹੇ ਹੈ ਅਪਰਚੂਨ ਟਾਈਮ ਹੈ ਅਗਰ ਤੁਹਾਡੇ ਚ ਲੀਡਰਸ਼ਿਪ ਅਬਿਲਿਟੀ ਹੈ ਭਗਵੰਤ ਮਾਨ ਜੀ ਨੂੰ ਅਬਲਤਾ ਭਗਵੰਤ ਮਾਨ ਜੀ ਕਿਉਂ ਨੋਬਤ ਦੇਣ ਮੀਠੇਰ ਨੂੰ ਜਾ ਕੇ ਉਹਨਾਂ ਦੇ ਬਿਹਾਫ ਤੇ ਬੋਲਣਾ ਪਵੇ ਭਗਵੰਤ ਮਾਨ ਜੀ ਨੂੰ ਉੱਥੇ ਜਾ ਕੇ ਕਲੀਅਰ ਕਰਨਾ ਚਾਹੀਦਾ ਵੀ ਉਹ ਕਿਹਦੇ ਨਾਲ ਖੜੇ ਹੈ ਕਿਉਂ ਸਿਚੁਏਸ਼ਨ ਬਣੀ ਕਿ ਇਲੈਕਸ਼ਨ ਜਿਹੜੇ ਇਮੀਗ੍ਰੇਸ਼ਨ ਏਜੰਟਸ ਹੈ ਉਹਨਾਂ ਦੀ ਬੋਲੀ ਬੋਲ ਰਹੇ ਭਗਵੰਤ ਮਾਨ ਜੀ ਜਾਂ ਉੱਥੇ ਤਾਂ ਕੈਨਾਲ ਟਕਰਾਵ ਪੈਦਾ ਕਰ ਰਹੇ ਹੈ ਇਹ ਵੱਡੀਆਂ ਗੱਲਾਂ ਖਹਿੜਾ ਸਭ ਬਾਅਦ ਚ ਕਰਿਓ ਜੇ ਕਿਤੇ ਉੱਥੇ ਪਹੁੰਚ ਜਾਨੇ ਤਾਂ ਪਹਿਲੇ ਇੱਥੇ ਵਾਲੀ ਅੱਗ ਨਿਵੇੜੋ ਜਿਹੜੀ ਇੱਥੇ ਬਰਨਾਲੇ ਤੁਹਾਡੇ ਨੱਕ ਦੇ ਹੇਟਾ ਲੱਗ ਰਹੀ ਹੈ ਉਹਦਾ ਕੋਈ ਗੱਲ ਨਹੀਂ ਕਰਦਾ ਤੁਰ ਜੰਦੇ ਉੱਥੇ ਜਾ ਕੇ ਤੇ ਜੇ ਕੱਲ ਉੱਥੇ ਕੈਨੇਡਾ 'ਚ ਕਿਸੇ ਨੇ ਪਾਸ ਕਰਦਾ ਵੀ ਇੱਥੇ ਆ ਕੇ ਕੀ ਮੰਗਦੇ ਫਿਰ ਪਹਿਲਾਂ ਰੌਲਾ ਪਿਆ ਖੜਾ ਪੰਜਾਬ ਦਾ ਪੰਜਾਬ ਦਾ ਤੁਸੀਂ ਪੰਜਾਬੀਆਂ ਨੂੰ ਇੱਥੇ ਦੇਖੋ ਸਭ ਦੋਨੋਂ ਆ ਕਾਂਗਰਸ ਦੀ ਬੜੀ ਛੋਟੀ ਸੋਚ ਹੈ ਆ ਉਹ ਉਹ ਸਮੇਂ ਮੁੱਖ ਮੰਤਰੀ ਸੀ ਚਾਹ 6 ਮਹੀਨੇ ਦੇ ਐਕਸੀਡੈਂਟਲ ਚੀਫ ਮਿਨਿਸਟਰ ਮੈਂ ਉਹਨਾਂ ਨੂੰ ਕਹਿੰਨਾ ਐਕਸੀਡੈਂਟਲ ਚੀਫ ਮਿਨਿਸਟਰ 6 ਮਹੀਨੇ ਦੇ ਜਿਹੜੇ ਸੀਗੇ ਉਹਨਾਂ ਨੇ ਪ੍ਰਿੰਕਾ ਗਾਂਧੀ ਦੀ ਮੌਜੂਦਗੀ 'ਚ ਕਿਹਾ ਸੀਗਾ ਵੀ ਇਹ ਬਿਹਾਰ ਵਾਲੇ ਭਈਏ ਤੇ ਯੂਪੀ ਵਾਲੇ ਭਈਏ ਇੱਥੇ ਆ ਕੇ ਕਰ ਕਰੀ ਜਾਂਦੇ ਉਹ ਤਾਲੀ ਬੁਜਾ ਰਹੇ ਸੀ ਬਰਾਬਰ ਨਾਲ ਖੜੇ ਹੋਏ ਪਰ ਮੈਂ ਪੁੱਛਣਾ ਚਾਹਣਾ ਜਦੋਂ ਇੱਥੇ ਝੋਨੇ ਦਾ ਸੀਜ਼ਨ ਆਂਦਾ ਹੈ ਅੱਧਾ ਪੰਜਾਬ ਇੱਥੇ ਰੇਲਵੇ ਸਟੇਸ਼ਨਾਂ 'ਤੇ ਖੜਾ ਹੁੰਦਾ ਵੀ ਉੱਥੋਂ ਕੋ ਆਊਗੀ ਟ੍ਰੇਨ ਤੇ ਸਾਡੇ ਇੱਥੇ ਕੋ ਝੋਨਾ ਲਾਣ ਨੂੰ ਮਿਲੂਗਾ ਸਾਬ ਇਸ ਕਿਸਮ ਦੀ ਤੁਸੀਂ ਐਵੇਨਿਊਜ਼ ਨੇ ਕ੍ਰੀਏਟ ਕਰੋ ਸਬ ਇੰਡਸਟਰੀ ਲੱਗੇ ਸਾਰਿਆਂ ਨੂੰ ਮਿਲੂਗਾ ਠੀਕ ਹੈ ਤੁਸੀਂ ਗੱਲ ਕਰੋ ਪੰਜਾਬੀ ਹੱਕਾਂ ਦੀ ਗੱਲ ਕਰੋ ਪਰ ਆ ਤਾਂ ਕੋਈ ਨਹੀਂ ਵੀ ਤੁਸੀਂ ਦੂਜਿਆਂ ਨੂੰ ਮਾੜਾ ਕਹਿਣ ਲੱਗ ਜਾਓ ਸੋ ਆਈ ਥਿੰਕ ਪਹਿਲੇ ਜੁਮੇਵਾਰੀ ਖੈਰਾ ਸਾਹਿਬ ਬੜੇ ਜ਼ਿੰਮੇਵਾਰ ਆਦਮੀ ਹੈ ਜਾ ਕੇ ਪਹਿਲਾਂ ਉਥੇ ਬਰਨਾਲਾ ਸੰਭਾਲੋ ਆ ਬਰਨਾਲੇ ਵਾਲੇ ਕਹਿੰਦਾ ਨੱਚਾਂ ਮੈਂ ਲੁਧਿਆਣੇ ਤੇ ਮੇਰੀ ਧਮਕ ਜਲੰਧਰ ਪੈਂਦੀ ਆ ਪੂਰੇ ਪੰਜਾਬ 'ਚ ਅੱਗ ਲੱਗ ਸਕਦੀ ਹੈ ਸਭ ਇਹਨੂੰ ਬੰਦ ਕਰਾਣ ਸਾਨੂੰ ਊੜਾ ਮਾ ਦੇਣਾ ਦੇ ਲੈਣ ਪਰ ਆ ਜ਼ਿੰਮੇਵਾਰੀ ਨਿਭਾਣ ਭਗਵੰਤ ਮਾਨ ਜੀ ਦੇ ਬਿਲਕੁਲ ਹਲਕਾ ਹੈ ਕਿਸ ਤਰ੍ਹਾਂ ਨਕਾਰ ਸਕਦੇ ਸਭ ਕਿਸ ਤਰ੍ਹਾਂ ਨਕਾਰ ਸਕਦੇ ਮੈਨੂੰ ਦਾ ਹੀ ਨਹੀਂ ਸਮਝ ਆਉਂਦਾ ਵੇ ਇੱਥੇ ਚੁੱਪ ਬੈਠੇ ਆ ਕਿਨ ਬਿਨਾ ਬੁਲਾਇਆ ਬੋਲਦੇ ਹੀ ਬੋਲਦੀ ਕਿਉਂ ਨਹੀਂ ਬੋਲਦੇ ਹੀ ਨਹੀਂ ਸਭ ਥੈਂਕ ਯੂ ਸਰ